ਇੱਥੇ ਮਾਤਾ ਸਾਹਿਬ ਕੌਰ ਦੀ ਇੱਕ ਜਾਚਨਾ ਹੋਈ ਸੀ ਕਿ ਜੇਕਰ ਮੇਰਾ ਵੀ ਕੋਈ ਪੁੱਤਰ ਹੁੰਦਾ ਤੇ ਦੁਨੀਆ ਤੇ ਨਾ ਹੁੰਦਾ, ਮੇਰੇ ਪੁੱਤਰ ਦੀ ਵੀ ਗੱਲ ਚੱਲਦੀ। ਮਾਤਾ ਸਾਹਿਬ ਕੌਰ ਦੇ ਅੰਦਰ ਭਾਵਨਾ ਪੈਦਾ ਹੋਈ ਤੇ ਘਟ ਘਟ ਕੇ ਅੰਤਰ ਕੀ ਜਾਣਤ। ਕਲਗੀਆਂ ਵਾਲੇ ਪਾਤਸ਼ਾਹ ਨੇ ਆਖਿਆ, ਸਾਹਿਬ ਕੌਰਾ ਫਿਕਰ ਨਾ ਕਰ, ਤੇਰਾ ਪੰਥ ਤੇ ਮਾਤਾ ਸਾਹਿਬ ਕੌਰ ਸਦਾ ਦੁਨੀਆ ਤੇ ਜਿਉਂਦੀ ਰਹੇਗੀ। ਕਹਿਣ ਲੱਗੇ ਝੋਲੀ ਕਰ। ਖਾਲਸਾ ਪੰਥ ਜਿਸ ਨੂੰ ਆਖਿਆ ਸੀ, ਇਹਨਾਂ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ ਚਾਰ ਮੂਹੇ ਤੋਂ ਕਿਆ ਭਇਆ, ਜੀਵਤ ਕਈ ਹਜ਼ਾਰ। ਕਿਸੇ ਮਾਂ ਦੇ ਦੋ ਹੋਣ, ਕਿਸੇ ਦੇ ਪੰਜ ਹੋਣ, ਕਿਸੇ ਦੇ ਦਸ ਹੋਣਗੇ, ਕਿਸੇ ਦੇ ਸੱਤ ਹੋਣਗੇ, ਪਰ ਮਾਤਾ ਸਾਹਿਬ ਕੌਰ ਦਾ ਸਾਰਾ ਪੰਥ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਵੀ ਜਦੋਂ ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਦੇ ਹਾਂ ਨਾ, ਤੇ ਆਖਿਆ ਜਾਂਦਾ ਤੁਹਾਡਾ ਪਿਤਾ ਕੌਣ? ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ। ਤੁਹਾਡੀ ਮਾਤਾ ਮਾਤਾ ਸਾਹਿਬ ਕੌਰ ਵਾਸੀ ਸ੍ਰੀ ਅਨੰਦਪੁਰ ਸਾਹਿਬ ਦਾ। ਇਹ ਗੱਲ ਜੁੜੀ ਹੋਈ ਹੈ ਨਾਲ। ਮਾਤਾ ਸਾਹਿਬ ਕੌਰ ਨੇ ਆਪ ਗਵਾਈਏ ਤਾਂ ਸੋ ਪਾਈ ਹੈ, ਮਰ ਕੇ ਜੀਵਨ ਦਾ ਇੱਕ ਪਦ ਪ੍ਰਾਪਤ ਕੀਤਾ। ਕਲਗੀਆਂ ਵਾਲੇ ਪਾਤਸ਼ਾਹ ਦੇ ਨਾਲ ਵਿਚਾਰ ਹੋਈ, ਸਮਾਂ ਚੱਲਿਆ। ਅੱਜ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦਿੱਲੀ ਜਾ ਪਹੁੰਚੇ, ਜਿਸ ਵਕਤ ਬਹਾਦਰ ਸ਼ਾਹ ਨੂੰ ਜਾ ਕੇ ਮਿਲੇ ਨੇ। ਇੱਥੇ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਕਿਤੇ ਮਿਲਣ ਵਾਸਤੇ ਆਏ ਤੇ ਅੱਜ ਦੋਵਾਂ ਸੁਭਾਗ ਜੋੜਾ ਗੁਰੂ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਇੱਥੋਂ ਹੁਣ ਅੱਜ ਮਾਤਾ ਸਾਹਿਬ ਕੌਰ ਨੇ ਇੱਕ ਗੱਲ ਆਖੀ, ਮਹਾਰਾਜ ਮੈਂ ਤੁਹਾਡੇ ਨਾਲ ਰਹਿਣਾ ਚਾਹੁੰਦੀ, ਸਦਾ ਤੁਹਾਡੇ ਨਾਲ ਰਹਾਂ, ਮੇਰੇ ਮਨ ਵਿੱਚ ਇੱਕ ਚਾਅ ਹੈ। ਕਲਗੀਆਂ ਵਾਲੇ ਪਾਤਸ਼ਾਹ ਨੇ ਇੱਕ ਮਾਤਾ ਸਾਹਿਬ ਕੌਰ ਦੀ ਭਾਵਨਾ ਨੂੰ ਦੇਖਦਿਆਂ ਹੋਇਆ ਮਾਤਾ ਸੁੰਦਰ ਕੌਰ ਨੂੰ ਦਿੱਲੀ ਮਹਿਲਾਂ ਵਿੱਚ ਭੇਜ ਦਿੱਤਾ ਤੇ ਮਾਤਾ ਸਾਹਿਬ ਕੌਰ ਨੂੰ ਆਪਣੇ ਨਾਲ ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ ਨੰਦੇੜ ਸਾਹਿਬ ਦੀ ਪਵਿੱਤਰ ਪਾਵਨ ਧਰਤੀ ਤੇ ਲੈ ਜਾਂਦੇ ਨੇ। ਇੱਥੇ ਜਾ ਕੇ ਬਿਰਾਜਮਾਨ ਹੋਏ। ਅੱਜ ਉੱਥੇ ਮਾਤਾ ਸਾਹਿਬ ਕੌਰ ਦਾ ਇੱਕ ਭੋਰਾ ਸਾਹਿਬ ਗੁਰਦੁਆਰਾ ਬਣਿਆ ਹੋਇਆ। ਇੱਥੇ ਇੱਕ ਤੰਬੂ ਲਗਾਇਆ ਗਿਆ ਸੀ ਉਹਨਾਂ ਸਮਿਆਂ ਵਿੱਚ ਗੋਦਾਵਰੀ ਦੇ ਕੰਢੇ ਤੇ। ਉਸ ਭੋਰੇ ਵਿੱਚ ਬੈਠ ਕੇ ਮਾਤਾ ਸਾਹਿਬ ਕੌਰ ਨਿਤ ਜਪਜੀ ਸਾਹਿਬ ਦਾ ਪਾਠ ਕਰਿਆ ਕਰਦੇ ਸੀ। ਤੁਸੀਂ ਅੱਜ ਵੀ ਜਦੋਂ ਜਾਂਦੇ ਹੋ, ਦਰਸ਼ਨ ਕੀਤੇ ਹੋਣੇ ਤੁਸੀਂ, ਉੱਥੇ ਇੱਕ ਸਿੱਖ ਤੁਹਾਨੂੰ ਸਦਾ ਜਪਜੀ ਸਾਹਿਬ ਦਾ ਪਾਠ ਪੜ੍ਹਦਾ ਨਜ਼ਰ ਆਏਗਾ। ਸਾ ਧਰਤ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ, ਆਏ ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਯਾਦ ਰੱਖਿਓ, ਇੱਕ ਮਾਂ ਜਦੋਂ ਕਿਤੇ ਰੱਬ ਨੂੰ ਧਰਤੀ ਤੇ ਆਉਣਾ ਪਿਆ ਤੇ ਮਾਂ ਦੀ ਭਾਲ ਕਰਨੀ ਪਈ। ਤਾਂ ਹੀ ਮੇਰੇ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ। ਮੈਂ ਇੱਕ ਕਵਿਤਾ ਕਹਿ ਕੇ ਖਿਮਾ ਦਾ ਜਾਤ ਕੋ ਜਣਾ ਆਖਰੀ। ਇੱਥੇ ਹੁਣ ਸਮਾਂ ਚੱਲਿਆ, ਇੱਥੇ ਗੁਰਦੁਆਰਾ ਭੋਰਾ ਸਾਹਿਬ ਬਣਿਆ ਹੋਇਆ ਹੈ। ਦਿਨੇ ਮਾਤਾ ਸਾਹਿਬ ਕੌਰ ਕਲਗੀਆਂ ਵਾਲੇ ਪਾਤਸ਼ਾਹ ਦੇ ਕੋਲ ਨੰਦੇੜ ਸਾਹਿਬ ਦੀ ਧਰਤੀ ਤੇ ਆ ਜਾਂਦੇ ਨੇ। ਇੱਥੇ ਪ੍ਰਸਾਦਾ ਤਿਆਰ ਕਰਦੇ ਤੇ ਕਲਗੀਆਂ ਵਾਲੇ ਪਾਤਸ਼ਾਹ ਸਿੱਖ ਆਪ ਬੈਠ ਕੇ ਛਕਦੇ ਤੇ ਮਾਂ ਜੀ ਦੇ ਨਾਲ ਬੜਾ ਪਿਆਰ ਕਰਦੇ। ਮਾਤਾ ਸਾਹਿਬ ਕੌਰ ਦੇ ਨਾਲ ਮਾਂ ਜੀ ਆ ਕੇ ਬੁਲਾ ਕਰਦੇ ਸੀ, ਖਾਲਸੇ ਦੀ ਪੰਥ ਮਾਂ ਸੀ।
ਅੱਜ ਸਤਾਰਾਂ ਸੌ ਅੱਠ ਈਸਵੀ ਦਾ ਵਰ੍ਹਾ ਆ ਗਿਆ ਤੇ ਕਲਗੀਆਂ ਵਾਲੇ ਪਾਤਸ਼ਾਹ ਆਖਣ ਲੱਗੇ ਸਾਹਿਬ ਕੌਰ ਨੂੰ ਕਿ ਤੁਸੀਂ ਹੁਣ ਦਿੱਲੀ ਚਲੇ ਜਾਓ, ਅਸੀਂ ਹੁਣ ਸੰਸਾਰ ਕੋ ਪਿਆਲਾ ਘਰ ਜਾਣਾ, ਜਿੱਥੇ ਗੁਰਤਾ ਗੱਦੀ ਦਿੱਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਨੇ। ਤੇ ਮਹਾਰਾਜ ਪੁੱਛਿਆ, ਤੁਹਾਡੇ ਦਰਸ਼ਨ ਕਿਵੇਂ ਹੋਣਗੇ? ਸਿਧਾਂਤਕ ਰੂਪ ਦੇ ਵਿੱਚ ਮਾਤਾ ਸਾਹਿਬ ਕੌਰ ਨੇ ਪੁੱਛਿਆ, ਹੁਣ ਸਾਖੀ ਰੂਪ ਦੇ ਵਿੱਚ ਤੁਹਾਡੇ ਦਰਸ਼ਨ ਕਿੱਦਾਂ ਹੋਣਗੇ? ਤੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਇੱਕ ਸ਼ਬਦ ਪੜ੍ਹ ਦਿੱਤੇ, ਤੂੰ ਕਰ ਜਮਾ ਹਿੱਤੇ ਦਰ ਗੁਰਦਾਸ ਹਲਾਲ ਅਸ ਬੁਰਦਨ ਬਾਸ ਸ਼ਮਸ਼ੀਰ ਦਾਸ। ਪੰਜ ਸ਼ਾਸਤਰ ਦਿੱਤੇ, ਇੱਕ ਪਾਲਕੀ ਤਿਆਰ ਹੋਈ, ਨਾਲ ਪੰਜ ਸਿੰਘ ਤਿਆਰ ਹੋਏ। ਕਹਿਣ ਲੱਗੇ, ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਪੜ੍ਹ ਕੇ ਅਰਦਾਸ ਕਰਕੇ ਗੁਰੂ ਦੇ ਚਰਨਾਂ ਵਿੱਚ ਆ ਮੇਰੇ ਸ਼ਾਸਤਰਾਂ ਦੇ ਦਰਸ਼ਨ ਕਰਿਓ, ਸਾਖ ਰੂਪ ਦੇ ਵਿੱਚ ਮੇਰੇ ਦਰਸ਼ਨ ਹੋ ਜਾਣਗੇ। ਅਸ ਕਿਰਪਾਨ ਖੰਡੋ ਖੜਗ ਤੁਬਕ ਤਬਲੇ ਅਰ ਤੀਰ, ਸੈਫਰ ਸਰੋਈ ਸਹਿਤੀ ਜਾ ਹਮਾਰੇ ਪੀਰ। ਪੰਜਵੇਂ ਪਾਤਸ਼ਾਹ ਨੇ ਵੀ ਆਖਿਆ ਸੀ, ਪੰਜ ਪਿਆਲੇ ਪੰਜ ਪੀਰ, ਸਤ ਸੰਤੋਖ ਦਇਆ ਧਰਮ ਤੇ ਧੀਰਜ ਦੇ ਪੰਜ ਪਿਆਲੇ। ਅੱਜ ਪੰਜ ਨਾਲ ਗੁਰੂ ਦੇ ਸਿੱਖ ਪਾਲਕੀ ਨੇ ਸਜਾ ਕੇ ਮਾਤਾ ਸਾਹਿਬ ਕੌਰ ਨੂੰ ਲੱਗੇ ਨੇ ਤੋਰਨ। ਇਹ ਦਿੱਲੀ ਵਿੱਚ ਆਣ ਕੇ ਜਦੋਂ ਜ਼ਿੰਦਗੀ ਦੇ ਇਹਨਾਂ ਨੇ ਚਾਲੀ ਸਾਲ ਕਲਗੀਆਂ ਵਾਲੇ ਪਾਤਸ਼ਾਹ ਤੋਂ ਬਾਅਦ ਬਤੀਤ ਕੀਤੇ, ਨੌ ਹੁਕਮਨਾਮੇ ਪੰਥ ਦੇ ਨਾਂ ਤੇ ਭੇਜੇ। ਆਖਰੀ ਕਵਿਤਾ ਜਾਚਨਾ ਰੂਪ ਵਿੱਚ ਮਾਤਾ ਸਾਹਿਬ ਕੌਰ ਦੇ ਪ੍ਰਥਾ ਇਉਂ ਆਖੀ ਜਾਂਦੀ।
ਹੋ ਚਾਵਾਂ ਦਰਸ਼ਨ ਤੇਰੇ ਹਰ ਦਮ ਮੇਰੇ ਪ੍ਰੀਤਮਾ। ਚਾਵਾਂ ਦਰਸ਼ਨ।